ਤੁਸੀਂ ਇਸ ਵਕਤ ਜੁੜੇ ਹੋ RABIYA LIVE ਤੇ ਤੇ ਮੈਂ ਮਾਸਟਰ ਖਾਨ ਬਠਿੰਡਾ ਦੇ ਬਾਬਾ ਹਾਜੀ ਰਤਨ ਮਦਰਸੇ ਤੋਂ ਇਸ ਟਾਈਮ ਲਾਈਵ। ਤੁਹਾਨੂੰ ਦੱਸ ਦਈਏ ਕਿ ਰੁੱਖ ਲਗਾਉਣ ਦੀ ਮੁਹਿੰਮ ਜਿਹੜੀ ਸ਼ੁਰੂ ਇਸ ਮਦਰਸੇ ਵਿੱਚ ਹੋਈ ਅੱਜ ਦਸ ਮੁਹੱਰਮ ਹਜ਼ਰਤ ਮੁਹੰਮਦ ਇਮਾਮ ਹੁਸੈਨ ਦੀ ਯਾਦ ਵਿੱਚ ਇਹ ਜਿਹੜੇ ਰੁੱਖ ਲਗਾਏ ਜਾ ਰਹੇ ਨੇ ਤੇ ਲਾਈਵ ਤਸਵੀਰਾਂ ਤੁਸੀਂ ਇਸ ਵਕਤ ਦੇਖ ਸਕਦੇ ਹੋ RABIYA LIVE ਤੇ। ਬਾਬਾ ਹਾਜੀ ਰਤਨ ਇਸਲਾਮੀਆ ਸਕੂਲ ਦੇ ਬੱਚੇ ਔਰ ਕਮੇਟੀ ਦੇ ਮੈਂਬਰ ਇਸ ਵਕਤ ਸ਼ੁਰੂਆਤ ਕਰ ਰਹੇ ਹੈ ਹਜ਼ਰਤ ਮੁਹੰਮਦ ਇਮਾਮ ਹੁਸੈਨ ਦੀ ਯਾਦ ਵਿੱਚ ਦਸ ਮੁਹੱਰਮ ਦੀ ਰਾਤ। ਤੇ ਲਾਈਵ ਤਸਵੀਰਾਂ ਇਸ ਵਕਤ ਤੁਸੀਂ ਦੇਖ ਸਕਦੇ ਹੋ ਮਦਰਸੇ ਦੇ ਬੱਚੇ।
ਚਾਰ ਪੰਜ ਖਿੱਚ ਖਿੱਚ ਲੈ ਫੋਟੋਆਂ ਪੁੱਛੇ ਇੱਧਰ ਖਿੱਚ ਲੈ। ਇੱਕ ਬੈਨਰ ਦੀ ਨੇੜੇ ਕਰਕੇ ਖਿੱਚ ਲੈ, ਨੇੜੇ ਹੋ ਕੇ।
ਗਾਂਹ ਚੱਕ ਦੋ ਥੋੜਾ ਬੈਲ।
चलो ये इधर ही उठा के ले आओ, छाँव में रखो, फिर माली से लगवाएंगे। आज
ਉਹ ਤਾਂ ਹੁਣ ਲਾਉਣ ਦੀ ਦਿਖਾ ਦਿੰਦੇ ਆ ਨਾ ਜੀ, ਤੇ ਫੋਟੋ ਖਿੱਚ ਲਓ।
ला फिर ਇੱਥੇ इधर इधर इधर।
ਅਮ- ਇਮਾਮ ਸਾਹਿਬ ਆ।
ਉਹ ਸਾਹਮਣੇ ਆ ਜਾਓ, ਉੱਥੇ ਜਗ੍ਹਾ ਹੈਗੀ ਹੈ।
अब बाकी ले जाओ, उधर रख दो छाँव में।
ਇਮਾਮ ਸਾਹਿਬ ਬਾਈ ਬਾਈਟ ਇੱਕ ਵਾਰੀ।
निम निम ला दी, नीम दे दो, नीम एक नीम के चल उधर ले हैगा तेरे को निम ही है, ये ले जा।
ਉਹਦੇ ਕੋਲੇ ਉਹਦੇ ਕੋਲ ਹੀ ਗਿਆ ਹੈਗਾ ਹੈਗਾ ਉਹਦੇ ਕੋਲ।
धूप में नहीं, छाँव में रखना। उधर आ लास्ट में ले जाओ। हाँ जी
ਹਾਂਜੀ ਇਮਾਮ ਸਾਹਿਬ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੈਂ ਮੁਹੰਮਦ ਰਮਜ਼ਾਨ ਨਈਮੀ ਅਸ਼ਰਫੀ, ਇਮਾਮ ਜਾਮਾ ਮਸਜਿਦ ਕੀਕਰ ਬਾਜ਼ਾਰ ਬਠਿੰਡਾ ਅਤੇ ਸਦਰ ਆਲ ਇੰਡੀਆ ਉਲਮਾ ਮਸ਼ਾਇਖ ਬੋਰਡ ਪੰਜਾਬ। ਅੱਜ ਮਦਰਸਾ ਜਾਮਿਆ ਅਸ਼ਰਫ ਬਾਬਾ ਹਾਜੀ ਰਤਨ ਇਸਲਾਮੀਆ ਸਕੂਲ ਦੇ ਅੰਦਰ ਦਸ ਮੁਹੱਰਮੁਲ ਹਰਾਮ ਦੇ ਮੌਕੇ ਤੇ ਅੱਜ ਦਸ ਪੌਦੇ, ਦਸ ਪੇੜ ਲਾਏ ਗਏ। ਇਹ ਅਹਿਦ ਕੀਤਾ ਹੈ ਕਿ ਆਲ ਇੰਡੀਆ ਉਲਮਾ ਮਸ਼ਾਇਖ ਬੋਰਡ ਤੇ ਮੁਸਲਿਮ ਵੂਮਨ ਵੈਲਫੇਅਰ ਸੁਸਾਇਟੀ ਨੇ ਕਿ ਇਨਸ਼ਾ ਅੱਲਾਹ ਤਾਲਾ ਹਰਿਆਲੀ ਜਿਹੜੀ ਹੈ, ਗਰੀਨਰੀ ਹੈ, ਇਸ ਨੂੰ ਆਮ ਕਰਾਂਗੇ ਤੇ ਵੱਧ ਤੋਂ ਵੱਧ ਪੌਦੇ ਲਾਵਾਂਗੇ ਤਾਂ ਕਿ ਸਾਡਾ ਵਾਤਾਵਰਨ ਤੇ ਸਾਡਾ ਮਾਹੌਲ ਚੰਗਾ ਬਣ ਸਕੇ। ਹਜ਼ਰਤ ਇਮਾਮ ਹੁਸੈਨ ਰਜ਼ੀ ਅੱਲਾਹ ਤਾਲਾ ਅਨਹੂ, ਜਿਹੜੇ ਕਿ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੇ ਦੋਹਤੇ ਨਵਾਸੇ ਸੀ, ਅੱਜ ਦੇ ਦਿਨ ਕਰਬਲਾ ਦੇ ਮੈਦਾਨ ਦੇ ਅੰਦਰ ਉਹਨਾਂ ਨੇ ਆਪਣੇ ਨਾਨਾ ਦੇ ਦੀਨ ਦੀ ਖਾਤਰ, ਉਹਨਾਂ ਨੇ ਜ਼ੁਲਮ ਦੇ ਖਿਲਾਫ ਆਪਣੀ ਵੀ ਸ਼ਹਾਦਤ ਦਿੱਤੀ, ਆਪਣੇ ਬੱਚਿਆਂ ਦੀ ਸ਼ਹਾਦਤ ਦਿੱਤੀ। ਇਹ ਬੜਾ ਮਹੱਤਵ ਦਿਨ ਹੈ ਤੇ ਅੱਜ ਇਸ ਕਰਕੇ ਅੱਜ ਉਹਨਾਂ ਦੀ ਯਾਦ ਵਿੱਚ ਇੱਥੇ ਪੌਦੇ ਲਾਏ ਗਏ ਨੇ। ਤੇ ਸਾਰਿਆਂ ਅੱਗੇ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਆਪਣੇ ਦੇਸ਼ ਦੇ ਅੰਦਰ ਗਰੀਨਰੀ ਵਾਸਤੇ ਪੌਦੇ ਲਾਓ। ਘੱਟੋ ਘੱਟ ਇੱਕ ਪੌਦਾ ਤਾਂ ਆਪਣੇ ਤਰਫੋਂ ਤੇ ਆਪਣੇ ਪਰਿਵਾਰ ਦੇ ਤਰਫੋਂ ਇੱਕ ਇੱਕ ਪੌਦਾ ਆਪਾਂ ਜ਼ਰੂਰ ਲਾਈਏ ਤਾਂ ਕਿ ਆਪਣੇ ਦੇਸ਼ ਦੇ ਅੰਦਰ ਹਰਿਆਲੀ ਆਮ ਹੋ ਜੇ ਤੇ ਸਾਡਾ ਦੇਸ਼ ਦਾ ਵਾਤਾਵਰਨ ਇਹ ਸਹੀ ਹੋ ਜੇ। ਸਲਾਮ ਅਲੈਕੁਮ।
ਹਾਂਜੀ ਪ੍ਰਧਾਨ ਸਾਹਿਬ।
ਅਸਲਾਮ ਵਾਲੇਕੁਮ ਜੀ। ਅੱਜ ਸ਼ਹੀਦੀ ਦਿਨ ਹੈ। ਅੱਜ ਸ਼ਹੀਦੀ ਦਿਨ ਤੇ ਅਸੀਂ ਪ੍ਰਣ ਕੀਤਾ ਹੈ ਵੀ ਅਸੀਂ ਜਿਹੜੇ ਬੂਟੇ ਲਾਵਾਂਗੇ, ਉਹਨਾਂ ਦੀ ਅਸੀਂ ਦੇਖਭਾਲ ਵੀ ਕਰਾਂਗੇ। ਅਸੀਂ ਜਿਹੜਾ ਬੂਟਾ ਆਪ ਲਾਊਗਾ, ਉਹ ਆਪਦੇ ਬੂਟੇ ਦੀ ਆਪ ਦੇਖਭਾਲ ਕਰੂਗਾ, ਤਾਂ ਹੀ ਉਹ ਬੂਟਾ ਬਚੂਗਾ। ਜਿਵੇਂ ਆਪਾਂ ਆਪਣੇ ਬੱਚੇ ਦੀ ਦੇਖਭਾਲ ਕਰਦੇ ਆਂਗੇ, ਉਹ ਬੱਚੇ ਨੂੰ ਆਪਾਂ ਇਹਨੂੰ ਵੀ ਆਪਣਾ ਬੱਚਾ ਸਮਝ ਕੇ ਇਹਨੂੰ ਪਾਲੋ ਤੇ ਇਹ ਤੁਹਾਨੂੰ ਬੜੇ ਵਾਤਾਵਰਨ ਸਹੀ ਹੋਊਗਾ, ਇਹਦੇ ਨਾਲ ਹਰੇਵਾਈ ਬਣੂਗੀ ਤੇ ਆਪਣਾ ਪੰਜਾਬ ਦੀ ਤਰੱਕੀ ਹੋਊਗੀ, ਆਪਣਾ ਪ੍ਰਦੂਸ਼ਣ ਤੋਂ ਆਪਾਂ ਬਚਾਂਗੇ। ਇਹ ਜ਼ਰੂਰੀ ਹੈ, ਜਿਵੇਂ ਪਾਣੀ ਮੁੱਕਦਾ ਜਾਂਦਾ, ਇਹਦੇ ਲਈ ਬਹੁਤ ਜ਼ਰੂਰੀ ਹੈ ਹਰਿਆਲੀ ਆਪਣੇ ਲਈ।
ਠੀਕ ਹੈ। ਹਾਂਜੀ ਪ੍ਰਧਾਨ ਸਾਹਿਬ।
ਅਸਲਾਮ ਵਾਲੇਕੁਮ। ਮੈਂ ਮੁਹੰਮਦ ਰਫੀਕ, ਆਲ ਇੰਡੀਆ ਉਲਮਾ ਮਸ਼ਾਇਖ ਬੋਰਡ ਬਠਿੰਡਾ ਤੋਂ, ਔਰ ਅਸੀਂ ਇੱਕ ਪ੍ਰਣ ਕਰਦੇ ਹਾਂ, ਅੱਜ ਹਸਨ ਹੁਸੈਨ ਦੀ ਯਾਦ ਦੇ ਵਿੱਚ ਪੌਦੇ ਲਗਾਉਣੇ ਸ਼ੁਰੂ ਕੀਤੇ ਆ ਔਰ ਜ਼ਿਆਦਾ ਤੋਂ ਜ਼ਿਆਦਾ ਪੌਦੇ ਲਾ ਕੇ ਦੇਸ਼ ਦਾ ਵਾਤਾਵਰਨ ਆ ਜਿਹੜਾ ਉਹਨੂੰ ਸਾਫ਼ ਸੁਥਰਾ, ਯਾਨੀ ਕਿ ਆਕਸੀਜਨ ਆ ਜਿਹੜੀ ਆਪਾਂ ਨੂੰ ਬਹੁਤ ਜ਼ਰੂਰੀ ਹੈ, ਕਿਸੇ ਵੀ ਕੀਮਤ ਤੇ ਮੁੱਲ ਨਹੀਂ ਮਿਲ ਸਕਦੀ, ਉਹ ਉਹ ਸਿਰਫ ਆਪਾਂ ਨੂੰ ਪੇੜਾਂ ਦੇ ਰਾਹੀਂ ਮਿਲ ਸਕਦੀ ਆ। ਤਾਂ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਚਾਹੀਦਾ ਕਿ ਹਰੇਕ ਪਰਿਵਾਰ ਦਾ ਇੱਕ ਇੱਕ ਪੌਦਾ ਜ਼ਰੂਰ ਹੋਵੇ। ਆਪਣੇ ਮਾਂ ਪਿਓ ਦੀ ਯਾਦ ਚ ਲਾਓ ਜਾਂ ਹਸਨ ਹੁਸੈਨ ਦੀ ਯਾਦ ਚ ਲਾਓ, ਆਪਣੇ ਪਰਿਵਾਰ ਦੀ ਯਾਦ ਚ ਲਾਓ, ਲੇਕਿਨ ਵਾਤਾਵਰਨ ਨੂੰ ਸਾਫ਼ ਕਰਨ ਦੇ ਲਈ ਇੱਕ ਆਪਾਂ ਸਾਰੇ ਮਿਲ ਕੇ ਉਪਰਾਲਾ ਕਰੀਏ ਕਿ ਹਰੇਕ ਜਗ੍ਹਾ ਤੇ, ਚਾਹੇ ਉਹ ਪਿੰਡ ਹੈ ਚਾਹੇ ਉਹ ਸ਼ਹਿਰ ਹੈ, ਵੀ ਪੌਦੇ ਲਾਏ ਜਾਣ ਤੇ ਉਹਨੂੰ ਸਾਂਭ ਸੰਭਾਲ ਵੀ ਕੀਤੀ ਜਾਵੇ। ਸ਼ੁਕਰੀਆ।
ਤਾਂ ਤ- ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵਕਤ ਮਦਰਸੇ ਤੋਂ ਲਾਈਵ ਰੁੱਖ ਦੀ ਜਿਹੜੀ ਮੁਹਿੰਮ ਕੀਤੀ ਗਈ ਆ। ਦਸ ਮੁਹਰਮ ਇਮਾਮੇ ਹਜ਼ਰਤ ਮੁਹੰਮਦ ਹੁਸੈਨ ਦੀ ਯਾਦ ਵਿੱਚ ਜਿਹੜੀ ਰੁੱਖ ਦੀ ਸ਼ੁਰੂਆਤ ਕੀਤੀ ਗਈ ਆ। ਸਾਡੇ ਇਮਾਮ ਸਾਹਿਬ, ਰਮਜ਼ਾਨ ਮੌਲਵੀ ਸਾਹਿਬ ਔਰ ਕਮੇਟੀ ਮੈਂਬਰ ਸਾਰੇ ਤੇ
ਅੱਜ ਇੰਨੇ ਰਾਹ ਨਾ ਆ ਆ ਪਿਆ, ਉਹ ਪਿਆ, ਜਿਹਦੇ ਨਿਸ਼ਾਨੀ ਲਈ ਇੰਨੇ ਕੁ ਲਾ ਦੇਣੇ ਦੁਬਾਰਾ। ਉੱਥੇ ਲਾਈ ਨਹੀਂ ਉਹ ਸਾਹਮਣੇ ਆ ਲੈਣ ਮੈਂ ਜਗ੍ਹਾ ਬਣਾ ਕੇ ਗਿਆ।
ਇੱਥੇ ਹੋਰ ਕੁਝ ਲਾ ਦਿੱਤੀ ਕਰੋ।
ਤੇ ਇਹ ਸਾਹਮਣੇ ਈਦਗਾਹ ਹੈਗੀ ਆ, ਤੁਹਾਨੂੰ ਈਦਗਾਹ ਤਸਵੀਰਾਂ ਦਿਖਾ ਰਿਹਾ ਮੈਂ ਸਾਹਮਣੇ, ਔਰ ਸਾਹਮਣੇ ਮਦਰਸਾ ਹੈਗਾ।
नीम के अलावा दो तीन बूटे मंगा लो और एक बाल्टी पानी।
ਪਰ ਮੈਂ ਲਿਆਉਣਾ ਸੀਗਾ।
ਹੂੰ ਹੂੰ
ਕੋਈ ਨਹੀਂ ਹੁੰਦਾ, ਤਰੀਕਾ ਤੁਹਾਡੇ।